ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਅਮਰੀਕਨ ਟੈਮ ਟੀਵੀ ਲੈ ਕੇ ਆਦ ਰਹੇ ਵਰਲਡ ਨਿਊਜ਼ ਦੇ ਆਫਰ ਚਾਤ ਪੋਨੇ ਪਹਿਲੀ ਖਬਰ ਤੇ ਯੂਕਰੇਨ ਦੇ ਰਾਸ਼ਪਤੀ ਵਿਲਦੋਮੀਰ ਜ਼ੇਲੈਂਸਕੀ ਦੀ ਰੋਮ ਫੇਰੀ ਦੌਰਾਨ ਇਟਲੀ ਦੀਆਂ ਕੁਝ ਸੰਸਥਾਗਤ ਸਾਈਟਾਂ ਰੂਸ ਪੱਕੀ ਹੈਕਰਾਂ ਨੇ ਗੁੱਸੇ ਵਿੱਚ ਆ ਕੇ ਹੈਕ ਕਰ ਦਿੱਤੀਆਂ ਇਸ ਕਾਰਵੇ ਨੂੰ ਅੰਜਾਮ ਦੇਣ ਦੀ ਜ਼ਿੰਮੇਵਾਰੀ ਨੋ ਨੇਮਜ਼ 057 ਅੰਡਰ 16 ਰੂਸ ਪੱਕੀ ਹੈਕਰਸ ਮੋਕ ਨੇ ਲੈ ਲਈ ਹੈ ਹੈਕਰਾਂ ਨੇ ਜਿਹੜੀ ਵੈਬਸਾਈਟਾਂ ਹੈਕ ਕੀਤੀਆਂ ਨੇ ਉਹਨਾਂ ਵਿੱਚ ਵਿਦੇਸ਼ ਮੰਤਰਾਲਾ ਕਾਰਬਨਰੀ ਨੇਵੀ ਆਦੀ ਸਰਕਾਰੀ ادارے ਦੀਆਂ ਵੈਬਸਾਈਟਾਂ ਤੋਂ ਇਲਾਵਾ ਕਈ ਨਾਮੀ ਟਰਾਂਸਪੋਰਟ ਕੰਪਨੀਆਂ ਆਦੀ ਵੀ ਪ੍ਰਮੁੱਖ ਨੇ ਇਹਨਾਂ ਸਾਈਟਾਂ ਨੂੰ ਹੈਕ ਕਰਨ ਨਾਲ अनेका ਪਰੇਸ਼ਾਨੀਆਂ ਸਬੰਧਤ ادارے ਨੂੰ ਭੁਗਤਣੇ ਪਈਆਂ ਤੇ ਐਲਸਾਾਈਬਰ ਹਮਲੇ ਨੂੰ ਨੱਥ ਪਾਉਣ ਦੇ ਲਈ ਇਟਲੀ ਦੀ ਰਾਸ਼ਟਰੀ ਸਾਈਬਰ ਸੁਰੱਖਿਆ ਏਜੰਸੀ ACNA ਤੁਰੰਤ ਹਰਕਤ ਵਿੱਚ ਆਉਂਦਿਆਂ ਸਥਿਤੀ ਨੂੰ ਸੰਭਾਲ ਲਿਆ ਅਤੇ ਜਲਦੀ ਹੀ ਸਭ ਹੈਕ ਸਾਈਟਾਂ ਨੂੰ ਹੈਕਰਾਂ ਦੇ ਚੁੰਗਲ ਤੋਂ ਆਜ਼ਾਦ ਕਰਵਾ ਲਿਆ ਜ਼ਿਕਰ ਹੋ ਗਿਆ ਕਿ ਪਹਿਲਾ ਜਦੋਂ ਫਰਵਰੀ 2023 ਦੇ ਵਿੱਚ ਇਟਲੀ ਦੀ ਪ੍ਰਧਾਨ ਮੰਤਰੀ ਮੈਡਮ ਜੋਰਜੀਆ ਮੈਲਾਨੀ ਨੇ ਯੂਕਰੇਨ ਜਾਣ ਉੱਤੇ ਵੀ ਰੂਸੀ ਹੈਕਰਾਂ ਨੇ ਇਟਲੀ ਦੀਆਂ ਕਈ ਸਰਕਾਰੀ ਅਦਾਰਿਆਂ ਬੈਂਕਾਂ ਤੇ ਉਦਯੋਗ ਵੈੱਬਸਾਈਟਾਂ ਨੂੰ ਹੈਕ ਕਰ ਦਿੱਤਾ ਸੀ ਇਟਲੀ ਸਰਕਾਰ ਨੂੰ ਅਪ ਸ਼ਬਦ ਵੀ ਲਿਖੇ ਸੱਕੇ ਇੱਕ ਪਾਸੇ ਜਿੱਥੇ ਕਿਸਾਨਾਂ ਗੁੱਜਜੀਤ ਸਿੰਘ ਢੱਲੇਵਾਲ ਪਿਛਲੇ ਡੇਢ ਮਹੀਨੇ ਤੋਂ ਵੀ ਵੱਧ ਸਮੇਂ ਤੋਂ ਫਸਲਾਂ ਦੀ ਖਰੀਦ ਲਈ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਮਰਨ ਵਰਤ ਉੱਤੇ ਬੈਠੇ ਹੋਏ ਨੇ ਉੱਥੇ ਹੀ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਐਮਐਸਪੀ ਕਾਨੂੰਨ ਗਰੰਟੀ ਬਣਾਈ ਜਾਂਦੀ ਮੰਗ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਜਾਖੜ ਨੇ ਇਸ ਮੁੱਦੇ ਉੱਤੇ ਵਿਧਾਨ ਸਭਾ ਦਾ ਵਿਸ਼ੇਸ਼ ਕਿ ਜਿਲ੍ਹਾ ਸਦਕੇ ਐਮਐਸਪੀ ਗਰੰਟੀ ਕਾਨੂੰਨ ਦੇ ਫਾਇਦੇ ਤੇ ਨੁਕਸਾਨਾਂ ਬਾਰੇ ਚਰਚਾ ਕਰਨ ਦੀ ਅਪੀਲ ਕੀਤੀ ਹੈ ਜਾਖੜ ਨੇ ਕਿਹਾ ਕਿ ਇਸ ਅੰਦੋਲਨ ਕਾਰਨ ਵਪਾਰੀਆਂ ਤੇ ਕਾਰੋਬਾਰੀਆਂ ਨੂੰ ਵੀ ਨੁਕਸਾਨ ਹੋ ਰਿਹਾ ਤੇ ਐਮਐਸਪੀ ਗਰੰਟੀ ਕੋਈ ਆਮਦਨ ਵਿਦਾਨ ਦੀ ਗਰੰਟੀ ਨਹੀਂ ਹੈ ਕਾਨੂੰਨੀ ਐਮਐਸਪੀ ਗਰੰਟੀ ਪੰਜਾਬ ਦੇ ਹਿੱਤਾਂ ਲਈ ਨੁਕਸਾਨਦੇ ਸਾਬਤ ਹੋਵੇਗੀ ਉਹਨੇ ਇਹ ਵੀ ਆਖਿਆ ਕਿ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਨੂੰ ਕੜਕਤ ਝੋਨੇ ਦੀ ਖਰੀਦ ਤੇ ਕੇਂਦਰ ਵੱਲੋਂ ਐਮਐਸਪੀ ਦਿੱਤੀ ਜਾਂਦੀ ਹੈ ਪਰ ਦੇਸ਼ ਭਰ ਦੇ ਵਿੱਚ ਐਮਐਸਪੀ ਲਾਗੂ ਹੋਣ ਨਾਲ ਪੰਜਾਬ ਵੀ ਹੋਰ ਸੂਬਿਆਂ ਦੇ ਵਾਂਗ ਕੇਂਦਰ ਦੇ ਪ੍ਰਤੀ ਏਕੜ ਖਰੀਦ ਦੇ ਨਿਯਮ ਅਧੀਨ ਆ ਜਾਵੇਗਾ ਤੇ ਅਸੀਂ ਅੱਜ ਜੋ ਮੰਗ ਕਰ ਰਹੇ ਹਾਂ ਉਸ ਤੋਂ ਖਬਰਦਾਰਾਂ ਦੀ ਲੋੜ ਹੈ ਕਿ ਕਿਦਰੇ ਸਾਨੂੰ ਬਾਅਦ ਵਿੱਚ ਪਛਤਾਉਣਾ ਹੀ ਨਾ ਪਵੇ ਅਮਰੀਕਾ ਦੇ ਵਿੱਚ ਕੁਦਰਤ ਦਾ ਕਹਿਰ ਜਾਰੀ ਹੈ ਲਾਸ ਐਂਜਲਸ ਖੇਤਰ ਦੇ ਜ਼ਿਆਦਾਤਰ ਖੇਤਰ 3 ਦਿਨਾਂ ਤੋਂ ਜਾਰੀ ਭਿਆਨਕ ਆਗਨਾਲ ਤਬਾਹ ਹੋ ਗਏ ਨੇ ਤੇ ਲੋਕਾਂ ਉੱਤੇ ਸੰਕਟ ਅਜੇ ਵੀ ਕਾਇਮ ਹੈ ਦੂਜੇ ਪਾਸੇ ਐਟਲਾਂਟਾ ਸੂਬੇ ਦੇ ਵਿੱਚ ਆਏ ਭਿਆਨਕ ਬਰਫੀਲੇ ਤੂਫਾਨ ਕਾਰਨ ਟੈਕਸਾਸ ਅਤੇ ਓਲਕਾ ਹੋਮਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਭਾਰੀ ਬਰਫ ਬਾਰੀ ਜੰਮ ਗਈ ਹੈ ਤੇ ਸੜਕਾਂ ਬਰਫ ਨਾਲ ਢੱਕੀਆਂ ਹੋਈਆਂ ਨੇ ਜਿਸ ਕਾਰਨ ਆਵਾਜਾਈ ਉਡਾਣਾਂ ਦਫ਼ਤਰ ਸਕੂਲ ਅਤੇ ਸੰਸਥਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ ਐਟਲਾਂਟਾ ਸਮੇਤ ਕਈ ਸੂਬਿਆਂ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਘੋਸ਼ਿਤ ਕਰ ਦਿੱਤੀ ਗਈ ਹੈ ਫਰਟਲੈਂਟਾ ਸੂਬੇ ਦੇ ਵਿੱਚ ਸਰਦੀਆਂ ਦੇ ਤੂਫਾਨ ਕਾਰਨ ਖੇਤਰ ਦੇ ਵਿੱਚ ਭਾਰੀ ਬਰਫਬਾਰੀ ਹੋਈ ਤੇ ਆਰਕਨਾਸਾਸ ਅਤੇ ਉੱਤਰੀ ਕੈਰੋਲਿਨਾ ਵਿੱਚ ਫਸੇ ਵਾਹਨ ਚਾਲਕਾਂ ਦੀ ਮਦਦ ਲਈ ਨੈਸ਼ਨਲ ਗਾਰਡ ਨੂੰ ਵੀ ਭੇਜਿਆ ਗਿਆ ਹੈ। ਦਿੱਲੀ ਵਿਧਾਨ ਸਭਾ ਚੌਂਕ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਪੂਰੀ ਤਾਕਤ ਨਾਲ ਮੈਦਾਨ ਵਿੱਚ ਉਤਰ ਗਈਆਂ ਨੇ ਐਸਐਲਆਰਿ ਤਹਿਤ ਕਾਂਗਰਸ ਦੇ ਸੰਸਦ ਮੈਂਬਰ ਅਤੇ ਲੋਕ ਸਭਾ ਦੇ ਵਿੱਚ ਵਿਰੋਧ ਦੇ ਤਰਨਤਾ ਰਾਹੁਲ ਗਾਂਧੀ ਵੀ 13 ਜਨਵਰੀ ਨੂੰ ਸਲੀਮਪੁਰ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕਰਨਗੇ। ਦਿੱਲੀ ਪ੍ਰਦੇਸ਼ ਕਾਂਗਰਸ ਦੇ ਇੰਚਾਰਜ ਕਾਜ਼ੀ ਨਜ਼ੀਮਉਦੀਨ ਨੇ ਕਿਹਾ ਕਿ ਰਾਹੁਲ ਗਾਂਧੀ ਸ਼ਨੀਵਾਰ ਨੂੰ ਰੈਲੀ ਨੂੰ ਸੰਬੋਧਨ ਕਰਕੇ ਤੇ ਦਿੱਲੀ ਵਿੱਚ ਇਸ ਵਿਧਾਨ ਸਭਾ ਚੋਣਾਂ ਵਿੱਚ ਗਾਂਧੀ ਦੀ ਇਹ ਪਹਿਲੀ ਰੈਲੀ ਹੋਵੇਗੀ। ਦਿੱਲੀ ਉੱਤਰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਵਿੱਚ ਆਯੋਜਿਤ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਾਜ਼ੀ ਨਿਜ਼ਾਮਉਦੀਨ ਨੇ ਕਿਹਾ ਕਿ ਗਾਂਧੀ ਦੇਖਦੇ ਲੋਕਾਂ ਦੀ ਆਵਾਜ਼ ਬਣ ਕੇ ਉੱਪਰੇ ਨੇ। ਉਹਨਾਂ ਨੇ ਇਹ ਵੀ ਆਖਿਆ ਕਿ ਜਿੱਥੇ ਵੀ ਕੋਈ ਮੁੱਦਾ ਹੁੰਦਾ ਗਾਂਧੀ ਉੱਥੇ ਪਹੁੰਚ ਕੇ ਲੋਕਾਂ ਦੀ ਆਵਾਜ਼ ਉਠਾਉਂਦੇ ਨੇ। ਤੋਂ ਉਹਨਾਂ ਆਖਿਆ ਕਿ ਰਾਹੁਲ ਗਾਂਧੀ ਸੋਮਵਾਰ ਸ਼ਾਮ 5:30 ਵਜੇ ਉੱਤਰ ਪੂਰਬੀ ਦਿੱਲੀ ਦੇ ਸਲੀਮਪੁਰ ਇਲਾਕੇ ਦੇ ਵਿੱਚ ਜੈ ਬਾਪੂ ਜੈ ਭੀਮ ਜੈ ਸੰਵਿਧਾਨ ਦੇ ਨ ਚੇਕ ਸਿਨਾਵ ਸਰਕਾਰ ਦੇ ਪਤਨ ਤੋਂ ਬਾਅਦ ਬਣੀ ਬੰਗਲਾਦੇਸ਼ ਦੀ ਮੁਹੰਮਦ ਯੂਨੋ ਸਰਕਾਰ ਪਾਕਿਸਤਾਨ ਦੇ ਨੇੜੇ ਹੁੰਦੀ ਜਾ ਰਹੀ ਹੈ ਤਾਜ਼ਾ ਜਾਣਕਾਰੀ ਮੁਤਾਬਕ ਬੰਗਲਾਦੇਸ਼ ਦੀ ਮੁਹੰਮਦ ਯੂਨਸ ਸਰਕਾਰ ਨੇ ਪਾਕਿਸਤਾਨ ਲਈ ਆਪਣੇ ਦਰਵਾਜ਼ੇ ਪੂਰੀ ਤਰ੍ਹਾਂ ਖੋਲ੍ਹ ਦਿੱਤੇ ਨੇ ਤਾਂਕਾ ਨੇ ਪਾਕਿਸਤਾਨੀ ਨਾਗਰਿਕਾਂ ਲਈ ਵੀਜ਼ਾ ਪਾਬੰਦੀਆਂ ਵਿੱਚ ਕਾਫੀ ਢਿੱਲ ਦੇ ਦਿੱਤੀ ਹੈ ਤੇ ਜਿਸ ਨਾਲ ਪਾਕਿਸਤਾਨੀਆਂ ਲਈ ਬੰਗਲਾਦੇਸ਼ ਦੀ ਯਾਤਰਾ ਕਰਨਾ ਆਸਾਨ ਹੋ ਗਿਆ ਪਾਕਿਸਤਾਨੀ ਮੀਡੀਆ ਨੇ ਪਾਕਿਸਤਾਨ ਦੇ ਵਿੱਚ ਬੰਗਲਾਦੇਸ਼ ਦੇ ਰਾਜਦੂਤ ਮੁਹੰਮਦ ਇਕਬਾਲ ਖਾਨ ਦੇ حوالے ਨਾਲ ਹੀ ਜਾਣਕਾਰੀ ਦਿੱਤੀ ਹੈ ਬੰਗਲਾਦੇਸ਼ ਦੇ ਰਾਜਦੂਤ ਮੁਹੰਮਦ ਖਾਨ ਨੇ ਲਾਹੌਰ ਚੈਂਬਰ ਆਫ ਕਾਮਰਸ ਐਂਡ ਇੰਡਸਟਰੀ ਵਿਖੇ ਆਪਣੇ ਸੰਬੋਧਨ ਦੌਰਾਨ ਲਾਹੌਰ ਦੇ ਸੱਭਿਆਚਾਰਕ ਵਿਰਾਸਤ ਦੀ ਪ੍ਰਸ਼ੰਸਾ ਕੀਤੀ ਖਾਨ ਨੇ ਕਿਹਾ ਕਿ ਲਾਹੌਰ ਬੰਗਲਾਦੇਸ਼ ਵਿੱਚ ਕਾਰ ਵਪਾਰ ਵਧਾਉਣੀ ਬਹੁਤ ਮਹੱਤਵਪੂਰਨ ਹੋ ਮਿਕਾਨੇ ਬਹੁਤ ਸਕਦਾ ਹੈ ਤੇ ਬੰਗਲਾਦੇਸ਼ ਦੇ ਲੋਕ ਪਾਕਿਸਤਾਨ ਦਾ ਬਹੁਤ ਸਤਿਕਾਰ ਕਰਦੇ ਨੇ ਅਤੇ ਦੋਵੇਂ ਦੇਸ਼ਾਂ ਲਈ ਆਪਣੇ ਆਰਥਿਕ ਅਤੇ ਵਪਾਰਕ ਸਬੰਧਾਂ ਨੂੰ ਮਜ਼ਬੂਤ ਕਰਨਾ ਮਹੱਤਵਪੂਰਨ ਹੈ ਕੈਲੀਫੋਰਨੀਆ ਦੇ ਲਾਸ ਐਂਜਲਸ ਦੇ ਵਿੱਚ ਲੱਗੀ ਅੱਗ ਨੇ ਸ਼ਨੀਵਾਰ 11 ਜਨਵਰੀ ਨੂੰ ਦਿਸ਼ਾ ਬਦਲ ਦਿੱਤੀ ਹੈ ਜਿਸ ਨਾਲ ਕਈ ਖੇਤਰ ਵਿੱਚ ਸਥਿਤੀ ਗੰਭੀਰ ਹੋ ਗਈ ਹੈ। ਅਧਿਕਾਰੀਆਂ ਨੇ ਲੋਕਾਂ ਨੂੰ ਸੁਰੱਖਤ ਥਾਵਾਂ ਤੇ ਜਾਣ ਦੇ ਹੁਕਮ ਦਿੱਤੇ ਨੇ ਜਦੋਂ ਕਿ ਅੱਗ ਉਤੇ ਕਾਬੂ ਪਾਉਣਾ ਫਾਇਰਫਾਈਟ ਲਈ ਇੱਕ ਵੱਡੀ ਚੁਣੌਤੀ ਬਣ ਗਿਆ। ਇਸ ਦੌਰਾਨ ਹਾਲੀਵੁੱਡ ਦੀਆਂ ਮਸ਼ਹੂਰ ਹਸਤੀਆਂ ਸਮੇਤ ਹਜ਼ਾਰਾਂ ਲੋਕ ਬੇਕਾਰ ਹੋ ਗਏ ਨੇ ਤੇ ਲਾਸ ਐਂਜਲਸ ਦੇ ਨਿਵਾਸੀਆਂ ਨੇ ਇਹ ਜਾਣਨ ਦੀ ਮੰਗ ਕੀਤੀ ਹੈ ਕਿ ਇਸ ਆਫਤ ਲਈ ਕੌਣ ਜ਼ਿੰਮੇਵਾਰ ਹੈ। ਲਾਸ ਐਂਜਲਸ ਦੇ ਵਿੱਚ ਲੱਗੀ ਅੱਗ ਵਿੱਚ ਹੁਣ ਤੱਕ 11 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਲਗਭਗ 12 ਹਜ਼ਾਰ ਇ ਕੁੱਲ 7000 ਏਕੜ ਜ਼ਮੀਨ ਸੜ ਗਈ ਹੈ ਤੇ ਰਿਪੋਰਟ ਦੇ ਅਨੁਸਾਰ ਤੇਜ਼ ਸ਼ਾਂਤਾਂ ਅਨਾਂ ਹਵਾਵਾਂ ਨੇ ਅੱਗ ਨੂੰ ਤੇਜ਼ੀ ਨਾਲ ਫੈਲਣ ਵਿੱਚ ਮਦਦ ਕੀਤੀ ਤੇ ਹਾਲਾਂਕਿ ਸ਼ੁੱਕਰਵਾਰ ਰਾਤ ਨੂੰ ਹਵਾਵਾਂ ਘਟ ਗਈਆਂ ਪਰ ਪਹਿਲੀ ਸੈਟਸ ਅੱਗ ਹੁਣ ਬ੍ਰੈਟਵੁੱਡ ਅਤੇ ਸੈਨ ਫਰਨਾਂਡੋ ਵੈਲੀਵਲ ਵੱਧ ਰਹੀ ਹੈ ਤੇ ਜਿਸ ਨਾਲ ਨਵੇਂ ਖੇਤਰਾਂ ਲਈ ਖਤਰਾ ਪੈਦਾ ਹੋ ਰਿਹਾ ਹੈ ਪਾਰਟੇ ਦੇ ਵਿੱਚ ਜੰਮੂ ਕਸ਼ਮੀਰ ਇਲਾਕੇ ਦੇ ਵਿੱਚ ਅਤਵਾਦੀਆਂ ਦੇ ਤਿੰਨ ਮਦਦਗਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਦੇ ਨਾਲ ਹੀ ਸੁਰੱਖਿਆ ਬਲਾਂ ਨੇ ਭਾਰੀ ਮਾਤਰਾ ਵਿੱਚ ਹਥਿਆਰ ਵੀ ਬਰਾਮਦ ਕੀਤੇ ਨੇ ਅਤਵਾਦੀਆਂ ਦੇ ਇਹਨਾਂ ਸਾਰੇ ਮਦਦਗਾਰਾਂ ਨੂੰ ਬਰਮੂਲਾ ਦੇ ਹਰੀਪੋਰਾ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਸੁਰੱਖਿਆ ਬਲਾਂ ਨੇ ਅਤਵਾਦੀਆਂ ਦੇ ਮਦਦਗਾਰਾਂ ਕੋਲ ਇੱਕ AK-47 ਇੱਕ ਮੈਗਜ਼ੀਨ 13 ਰਾਊਂਡ ਗੋਲੀਆਂ ਇੱਕ ਪਿਸਤੌਲ ਇੱਕ ਪਿਸਤੌਲ ਦੇ ਰਾਊਂਡ ਇੱਕ ਪਿਸਤੌਲ ਦਾ ਮੈਗਜ਼ੀਨ ਅਤੇ ਇੱਕ ਵਾਹਨ ਬਰਾਮਦ ਕੀਤਾ ਇਨਾਂ ਤੋਂ ਇਲਾਵਾ ਗੋਲਾ ਬਰੂਦ ਵੀ ਬਰਾਮਦ ਕੀਤਾ ਗਿਆ ਤੇ ਬਾਰਾਮੋਲਾ ਆਪਰੇਸ਼ਨ ਦੇ ਐਸਪੀ ਫਰੋਜ਼ ਯਈਆ ਨੇ ਦੱਸਿਆ ਕਿ ਇਹਨਾਂ ਅੱਤਵਾਦੀ ਸਾਥੀਆਂ ਨੂੰ ਗਰਨੇਡ ਹਮਲੇ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਉਹਨਾਂ ਕਿਹਾ ਕਿ ਅਣਪਛਾਤੇ ਅੱਤਵਾਦੀਆਂ ਨੇ ਉਸ ਗਰਨੇਡ ਹਮਲੇ ਲਈ ਲਾਉਂਗ ਕੀਤੀ ਸੀ ਤੇ ਇਹ ਹਮਲਾ 163 ਟੀਏ ਦੇ ਆਹਤੇ ਵਿੱਚ ਕੀਤਾ ਗਿਆ ਸੀ ਤੇ ਇਹ ਗਰਨੇਡ ਇੱਕ ਐਮਆਈ ਕਮਰੇ ਵਿੱਚ ਫਟ ਗਿਆ ਜਿਸ ਨਾਲ ਧਾਂਚੇ ਨੂੰ ਨੁਕਸਾਨ ਹੋਇਆ ਤੇ ਕੁਝ ਕਿਸਮਤੀ ਨਾਲ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਇੰਡੋਨੇਸ਼ੀਆ ਦੇ ਰਾਸ਼ਪਤੀ ਪ੍ਰਬੋਵੋ ਸਬਿਆੰਤੋ ਰਾਸ਼ਟਰੀ ਰਾਜਧਾਨੀ ਵਿੱਚ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਹੋਣਗੇ ਤੇ ਮਾਮਲੇ ਤੋਂ ਜਾਨੂ ਲੋਕਾਂ ਨੇ ਸ਼ਨੀਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ ਮੰਨਿਆ ਜਾ ਰਿਹਾ ਹੈ ਕਿ ਨਵੀਂ ਦਿੱਲੀ ਵੱਲੋਂ ਉਠਾਏ ਗਏ ਇਤਰਾਜ਼ ਦੇ ਮੱਦੇਨਜ਼ਰ ਸਬਿਆੰਤੋ ਦਾ ਭਾਰਤ ਦੌਰਾ ਪੂਰਾ ਕਰਨ ਤੋਂ ਤੁਰੰਤ ਬਾਅਦ ਪਾਕਿਸਤਾਨ ਦਾ ਦੌਰਾ ਕਰਨ ਦੀ ਸੰਭਾਵਨਾ ਨਹੀਂ ਹੈ ਹਾਲਾਂਕਿ ਪਾਕਿਸਤਾਨੀ ਮੀਡੀਆ ਵਿੱਚ ਆਈਆਂ ਖਬਰਾਂ ਮੁਤਾਬਕ ਜ਼ਿਕਰਤਾ ਦੇ ਇੰਡੋਨੇਸ਼ੀਆ ਦੇ ਰਾਸ਼ਪਤੀ ਦੇ ਭਾਰਤ ਦੌਰੇ ਤੋਂ ਬਾਅਦ ਪਾਕਿਸਤਾਨ ਦੇ ਦੌਰੇ ਦੀ ਯੋਜਨਾ ਬਣਾਈ ਹੈ ਤੇ ਭਾਰਤ ਨੇ ਅਜੇ ਤੱਕ ਇਸ ਸਾਲ ਦੇ ਗਣਤੰਤਰ ਦਿਵਸ ਲਈ ਮੁੱਖ ਮਹਿਮਾਨ ਦਾ ਰਸਮੀ ਐਲਾਨ ਨਹੀਂ ਕੀਤਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਯਾਤਰਾ ਦੌਰਾਨ ਸੋਭੀਅਨ ਤੋਂ ਨਾਲ ਵਿਆਪਕ ਗੱਲਬਾਤ ਕਰਨਗੇ ਤੇ ਭਾਰਤ ਹਰ ਸਾਲ ਗਣਤੰਤਰ ਦਿਵਸ ਸਮਾਰੋਹ ਵਿੱਚ ਸ਼ਾਮਲ ਹੋਣ ਦੇ ਵਿਸ਼ਵ ਨੇਤਾਵਾਂ ਨੂੰ ਸੱਦਾ ਦਿੰਦਾ ਹੈ ਪਿਛਲੇ ਸਾਲ ਫਰਾਂਸ ਦੇ ਰਾਸ਼ਟਰਪਤੀ ਐਮੈਨਿਊਅਲ ਮੈਕਰੋਨ ਮੁੱਖ ਮਹਿਮਾਨ ਸਨ ਤੇ ਮਿਸਰ ਦੇ ਰਾਸ਼ਟਰਪਤੀ ਅਬ델 ਫਤਿਹ ﺍﻟसिसੀ 2023 ਦੇ ਵਿੱਚ ਮੁੱਖ ਮਹਿਮਾਨ ਵਜੋਂ ਆਏ ਸਨ ਅਜ ਲਈ ਅਨੇ ਦੁਬਾਰਾ ਫਿਰ ਆਦਰ ਹੋਵੇ ਉਦੋਂ ਤੱਕ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ